ਸਤਿ ਸ੍ਰੀ ਅਕਾਲ ਜੀ, ਮੈਂ ਹਰਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ FIVE RIVER NEWS। ਦੋਸਤੋ, ਅਸੀਂ ਇਸ ਟਾਈਮ ਹਲਕਾ ਪਾਇਲ ਦੇ ਪਿੰਡ ਰਾਮਗੜ੍ਹ ਸਰਦਾਰਾਂ ਮੌਜੂਦ ਹਾਂ, ਜਿੱਥੇ ਕਿ ਪਿਛਲੇ ਤਿੰਨ ਅਗਸਤ ਤੋਂ ਲਗਾਤਾਰ ਭੈਣਾਂ ਅਤੇ ਮਾਤਾਵਾਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਸੀ, ਜੋ ਕਿ ਅੱਜ ਸੰਪੂਰਨ ਕੀਤਾ ਜਾ ਰਿਹਾ। ਸਾਡੇ ਨਾਲ ਇਸ ਟਾਈਮ ਭੈਣਾਂ ਵੀ ਮੌਜੂਦ ਹਨ, ਸੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭੈਣੇ, ਸਤਿ ਸ੍ਰੀ ਅਕਾਲ। ਭੈਣ ਜੀ, ਜੋ ਤੀਆਂ ਦਾ ਪ੍ਰੋਗਰਾਮ ਕਰ ਰਹੇ ਹੋ ਪਿਛਲੇ ਦਿਨਾਂ ਤੋਂ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਮੇਰਾ ਨਾਮ ਕੁਲਦੀਪ ਕੌਰ ਆ, ਪਿੰਡ ਅਸੀਂ ਰਾਮਗੜ੍ਹ ਸਰਦਾਰਾਂ ਦੇ ਵਾਸੀ ਹਾਂ ਤੇ ਇਹ ਤਿਉਹਾਰ ਸਾਨੂੰ ਅੱਜ ਅਸੀਂ ਫਸਟ ਵਾਰੀ ਮਨਾਇਆ ਵੀ ਸਾਨੂੰ ਸਾਰੇ ਪਿੰਡ ਦੇ ਆਪਦੇ ਨਗਰ ਨਿਵਾਸੀਆਂ ਵੱਲੋਂ ਬਹੁਤ ਸਹਿਯੋਗ ਮਿਲਿਆ। ਅਸੀਂ ਆਪਣੇ ਪਿੰਡ ਵਾਸੀਆਂ ਤੇ ਸਾਰੇ ਆਪਣੇ ਨਗਰ ਨਿਵਾਸੀਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ ਤੇ ਸਾਨੂੰ ਇਹ ਤਿਉਹਾਰ ਆਪਦੇ ਪਿਆਰਿਆਂ ਬੰਨਿਓ, ਸਾਰੇ ਆਪਦੀਆਂ ਮਾਤਾਵਾਂ ਬੰਨਿਓ ਬਹੁਤ ਵਧੀਆ ਲੱਗਿਆ। ਅਸੀਂ ਇਸ ਤਿਉਹਾਰ ਨੂੰ ਇੱਦਾਂ ਹੀ ਚਲਾਉਣਾ ਚਾਹੁੰਦੇ ਹਾਂ ਤੇ ਇਹ ਨਣਦਾਂ ਤੇ ਭਰਜਾਈਆਂ ਦਾ ਪ੍ਰਤੀਕ ਆ ਤੇ ਇਹ ਸਾਰੀਆਂ ਖੁਸ਼ੀਆਂ ਰਲ ਮਿਲ ਕੇ ਆਪਦੀਆਂ ਨਣਦਾਂ ਤੇ ਭਰਜਾਈਆਂ ਮਨਾਉਂਦੀਆਂ ਨੇਗੀਆਂ ਤੇ ਆਪਦੇ ਭਾਈਆਂ ਨੂੰ ਤੇ ਭੈਣਾਂ ਨੂੰ ਆਪਣੇ ਸੰਧਾਰਾ ਦੇ ਕੇ ਆਉਂਦੇ ਨੇ ਤੇ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾਵੇ।
ਜੀ, ਧੰਨਵਾਦ। ਸਾਡੇ ਨਾਲ ਹੋਰ ਵੀ ਭੈਣ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਆਪਣੇ ਪਿਛਲੇ ਤਿੰਨ ਤਰੀਕ ਤੋਂ ਤੁਸੀਂ ਅਗਸਤ ਤੋਂ ਇਹ ਪ੍ਰੋਗਰਾਮ ਮਨਾ ਰਹੇ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਜੀ ਇਹੀ ਕਹਿਣਾ ਚਾਹੁੰਦੇ ਵੀ ਸਾਡਾ ਪਿੰਡ ਰਾਮਗੜ੍ਹ ਸਾ ਸਰਦਾਰਾਂ ਸਾਡਾ ਬਹੁਤ ਸਾਥ ਦੇ ਰਿਹਾ। ਸਾਨੂੰ ਇਹੀ ਬਹੁਤ ਖੁਸ਼ੀ ਹੈ ਕਿ ਸਾਨੂੰ ਆਹ ਤਿਉਹਾਰ ਮਨਾਉਣ ਦਾ ਮੌਕਾ ਮਿਲਦਾ ਹੈਗਾ। ਅਸੀਂ ਤਾਂ ਜੀ ਇਹੀ ਭੈਣ ਭਾਈਆਂ ਨੂੰ ਇਹੀ ਕਹਿੰਦੇ ਕਹਿਣਾ ਚਾਹੁੰਦੇ ਹਾਂ ਕਿ ਭੈਣ ਭਾਈ ਪਿਆਰ ਬਣਾ ਕੇ ਰੱਖਣ, ਜੋ ਕਿ ਸਾਡੇ ਪਿੰਡ ਨੇ ਸਾਡਾ ਸਾਥ ਦਿੱਤਾ ਹੈ। ਅਸੀਂ ਇਹੀ ਸਾਥ ਵਾਰ-ਵਾਰ ਮੰਗਦੇ ਹਾਂ ਕਿ ਸਾਡੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਰੌਣਕਾਂ ਲੱਗਦੀਆਂ ਰਹਿਣ।
ਜੀ, ਮੇਰਾ ਇੱਕ ਸਵਾਲ ਹੋਰ ਹੈ, ਜਿੱਦਾਂ ਕਿ ਹੈ ਨਾ, ਇਹ ਪਹਿਲੀ ਵਾਰ ਕਈ ਸਾਲਾਂ ਬਾਅਦ ਉਹ ਇਸ ਅਸਥਾਨ ਤੇ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ, ਕੀ ਅਗਲੇ ਸਾਲ ਵੀ ਮਨਾਇਆ ਜਾਏਗਾ?
ਜੇ ਸਾਨੂੰ ਇੱਦਾਂ ਹੀ ਆਪਣੇ ਪਿੰਡ ਵਾਸੀਆਂ ਤੇ ਆਪਣੇ ਸਾਡੇ ਪਰਿਵਾਰ ਦਾ ਸਾਰਿਆਂ ਦਾ ਸਹਿਯੋਗ ਰਿਹਾ ਤੇ ਅਸੀਂ ਸਾਨੂੰ ਪਰਮਾਤਮਾ ਦੀ ਜੇ ਇੱਦਾਂ ਹੀ ਕਿਰਪਾ ਰਹੀ, ਮਿਹਰ ਰਹੀ, ਅਸੀਂ ਅਗਲੇ ਸਾਲ ਵੀ ਇੱਦਾਂ ਹੀ ਤਿਉਹਾਰ ਇਹ ਜਾਰੀ ਰੱਖਾਂਗੇ।
ਜੀ, ਅੱਛਾ ਜੀ, ਸਾਉਣ ਦੇ ਮਹੀਨੇ ਦੇ ਵਿੱਚ ਧੀਆਂ ਨੂੰ ਸੰਧਾਰਾ ਦਿੱਤਾ ਜਾਂਦਾ ਹੈਗਾ, ਉਹ ਕਿਉਂ ਦਿੱਤਾ ਜਾਂਦਾ, ਕੀ ਕਾਰਨ ਹੈ, ਕੀ ਸੱਭਿਆਚਾਰ ਹੈ?
ਇਹਦਾ ਇਹ ਮਤਲਬ ਆ ਕਿ ਆਪਣੇ ਭੈਣ ਭਾਈਆਂ ਦਾ ਇੱਕ ਤਰ੍ਹਾਂ ਦਾ ਪਿਆਰ ਬਣਿਆ ਰਵੇ ਤੇ ਆਪਣੇ ਭਾਈ ਭੈਣਾਂ ਨੂੰ ਕਦੇ ਵੀ ਨਾ ਭੁੱਲਣ ਤੇ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਵੀ ਆਉਣਾ ਜਾਣਾ ਰਵੇ, ਭੈਣ ਭਾਈਆਂ ਦਾ ਪਿਆਰ ਬਣਿਆ ਰਵੇ ਇੱਦਾਂ ਹੀ।
ਸਾਡੇ ਨਾਲ ਹੋਰ ਵੀ ਭੈਣਾਂ ਮੌਜੂਦ ਹਨ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਇੱਧਰ ਆ ਜਾਓ ਭੈਣ ਜੀ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਜੀ ਸਤਿ ਸ਼੍ਰੀ ਅਕਾਲ। ਅਸੀਂ ਇਹ ਕਹਿਣਾ ਚਾਹਾਂਗੇ ਕਿ ਸਾਨੂੰ ਬਹੁਤ ਸਹਿਯੋਗ ਮਿਲਿਆ ਹੈ ਭਰਾਵਾਂ ਦਾ ਅਤੇ ਹੋਰ ਬਜ਼ੁਰਗ ਮਾਤਾਵਾਂ ਦਾ, ਭੈਣਾਂ ਦਾ, ਦੇ ਸਹਿਯੋਗ ਨਾਲ ਅਸੀਂ ਅੱਗੇ ਵਧੇ ਹਾਂ। ਇਹ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਅੱਗੇ ਅਗਲੇ ਸਾਲ ਨੂੰ ਵੀ ਇਹ ਤਿਉਹਾਰ ਬਹੁਤ ਧੂਮ ਧਾਮ ਨਾਲ ਮਨਾਇਆ ਜਾਵੇ ਅਤੇ ਇੱਕਣੀ ਸਾਡੇ ਨਗਰ ਦਾ ਪਿਆਰ ਬਣਿਆ ਰਹੇ।
ਜੀ।
ਹਾਂਜੀ।
ਸਾਡੇ ਨਾਲ ਹੋਰ ਵੀ ਭੈਣ ਮੌਜੂਦ ਹਨ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਕੀ ਨਾਮ ਆ ਜੀ ਤੁਹਾਡਾ?
ਸਤਵਿੰਦਰ ਕੌਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਤੀਆਂ ਦਾ ਤਿਉਹਾਰ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਰੌਣਕਾਂ ਲੈ ਕੇ ਆਉਂਦਾ ਅਤੇ ਇਹਦੇ ਵਿੱਚ ਸਾਰੀਆਂ ਕੁੜੀਆਂ, ਨੂੰਹਾਂ, ਧੀਆਂ ਬਣ ਸੰਵਰ ਕੇ ਸਾਰੀਆਂ ਇਕੱਠੀਆਂ ਹੋ ਕੇ ਤੀਆਂ ਦੇ ਤਿਉਹਾਰ ਨੂੰ ਮਨਾਉਂਦੀਆਂ ਨੇਗੀਆਂ।
ਹਾਂਜੀ
ਬੜੀਆਂ ਖੁਸ਼ੀਆਂ ਭਰੀਆਂ ਹੁੰਦੀਆਂ ਨੇ, ਲੰਗਰ ਭੰਡਾਰੇ ਚੱਲਦੇ ਨੇ ਅਤੇ ਖੁਸ਼ੀਆਂ ਦੇ ਤਿਉਹਾਰ ਕਰਕੇ ਇਹ ਤਿਉਹਾਰ ਸਾਨੂੰ ਬਹੁਤ ਹੀ ਪਸੰਦ ਆਇਆ। ਇਹ ਤਿਉਹਾਰ ਖੁਸ਼ੀਆਂ, ਖੇੜੇ ਅਤੇ ਹੋਰ ਬਹੁਤ ਸਾਰੀਆਂ ਰੌਣਕਾਂ ਸਾਡੇ ਨਗਰ ਦੇ ਵਿੱਚ ਲੈ ਕੇ ਆਇਆ। ਸਾਰੇ ਅੱਜ ਅਸੀਂ ਬਹੁਤ ਖੁਸ਼ ਹਾਂ।
ਜੀ, thank you, ਧੰਨਵਾਦ। ਸੋ ਤੁਸੀਂ ਦੇਖ ਰਹੇ ਸੀ ਫਾਈਵ ਰਿਵਰ ਨਿਊਜ਼। ਦੋਸਤੋ, ਜਿੱਦਾਂ ਕਿ ਭੈਣਾਂ ਦਾ ਕਹਿਣਾ ਹੈਗਾ ਕਿ ਜੋ ਭੈਣਾਂ ਅਤੇ ਭਰਾਵਾਂ ਦਾ ਪਿਆਰ ਹੈ ਉਹ ਬਣਿਆ ਰਹੇ, ਇਸ ਕਰਕੇ ਸਾਉਣ ਦੇ ਮਹੀਨੇ ਦੇ ਵਿੱਚ ਭੈਣਾਂ ਨੂੰ ਸੰਧਾਰਾ ਦਿੱਤਾ ਜਾਂਦਾ। ਇਹ ਸੱਭਿਆਚਾਰ ਪੰਜਾਬ ਦਾ ਤੁਹਾਨੂੰ ਪਤਾ ਹੀ ਹੈ ਕਿ ਇੱਕ ਬਹੁਤ ਹੀ ਮਹੱਤਵਪੂਰਨ ਤਿਉਹਾਰ ਹੈ, ਭੈਣਾਂ ਅਤੇ ਭਰਾਵਾਂ ਦੇ ਪਿਆਰ ਲਈ ਪ੍ਰਤੀਕ ਹੈ। ਸੋ ਹੁਣ ਤੱਕ ਲਈ ਇੰਨੀ ਅਪਡੇਟ, ਅਗਲੀ ਅਪਡੇਟ ਲੈ ਕੇ ਫਿਰ ਆ ਜਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੇਰੀ ਬਾਗਾਂ ਦੀ ਕੋਲ ਕਹਾਂ ਚੱਲੀਆ, ਮੇਰੀ ਬਾਗਾਂ ਦੀ ਕੋਲ ਕਹਾਂ ਚੱਲੀਆ, ਬਾਬਲ ਧਰਮੀ ਦੇ ਬੋਲ ਪਗਾ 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 ਚੱਲੀਆ। ਛੱਡਣੀ ਪੀੜੀ ਦਾ ਪਾਵਾ ਸਾਡਾ ਗਾਣਾ ਦਾ ਵਾਲੇ ਲੈਣੀ ਗਾ ਬੀਬੀ, ਛੱਡਣੀ ਪੀੜੀ ਦਾ ਪਾਵਾ ਸਾਡਾ ਕਿਹੜਾ ਸਾਵਾ।
ਸੁੰਗਦੀ ਨੇ ਪੀਰ ਪਿਆਏ ਬੰਨਾ ਬੰਨੀ ਵਾਰ ਖੜੇ।